ਬਿਆਸ ਦਰਿਆ, ਬਿਆਸ ਦਰਿਆ, ਆਪਣਾ ਦੂਜਾ ਦਰਿਆ।
ਸਾਹਮਣੇ ਸਕਰੀਨ ਤੇ ਦਿਖ ਰਿਹਾ ਸ਼ਹਿਰ ਦੇਹਰਾ। ਸ਼ਹਿਰ ਕਾਹਦਾ, ਇੱਕ ਛੋਟਾ ਜਿਹਾ ਕਸਬਾ ਹੀ ਆ। ਉੱਥੇ ਨਾਲ ਹੀ ਬਿਆਸ ਦਰਿਆ ਵਗਦਾ ਤੇ ਆਪਾਂ ਜਾਣਾ ਇੱਥੋਂ। ਉਹ ਸਾਹਮਣੇ ਲੱਗਿਆ ਬੋਰਡ, ਬੋਰਡ ਕੀ ਕਹਿੰਦਾ? ਪਾਲਮਪੁਰ ਅਠਾਹਠ ਕਿਲੋਮੀਟਰ, ਬੈਜਨਾਥ ਪਚਾਸੀ, ਧਰਮਸ਼ਾਲਾ ਚੁਰੰਜਾ, ਕਾਂਗੜਾ ਛੱਤੀ ਤੇ ਮੈਕਲੋਡਗੰਜ ਬਾਹਠ ਕਿਲੋਮੀਟਰ। ਤੇ ਆਪਾਂ ਚੱਲਾਂਗੇ ਇੱਥੋਂ ਧਰਮਸ਼ਾਲਾ ਮੈਕਲੋਡਗੰਜ। ਇੱਥੇ ਖੜ੍ਹ ਕੇ ਉਡੀਕਦੇ ਹਾਂ ਅਗਲੀ ਬੱਸ। ਆਹ ਸਾਹਮਣੇ ਪਿੱਛੇ ਨੂੰ ਲੰਘ ਜਾਂਦਾ ਊਨਾ ਹੋ ਕੇ ਚੰਡੀਗੜ੍ਹ ਵੱਲ ਨੂੰ, ਤੇ ਆਹ ਸ਼ਹਿਰ ਵੱਲ ਨੂੰ ਮੁੜ ਗਿਆ। S D M office, mini secretariat, P W D office, ਹਸਪਤਾਲ, ਦੇਹਰਾ ਬੱਸ ਸਟੈਂਡ ਜੋ ਵੀ ਆ ਉਹ ਸਾਰਾ ਕੁਛ ਇੱਧਰ। ਤੇ ਆਹ ਉਹ ਸਾਹਮਣੇ ਹਨੂੰਮਾਨ ਜੀ ਦਾ ਮੰਦਿਰ, ਹਿਮਾਚਲ ਪ੍ਰਦੇਸ਼ ਦਾ ਸ਼ਹਿਰ ਦੇਹਰਾ। ਕਿਸੇ ਟਾਈਮ ਤੇ ਇਹ ਵੀ ਪੰਜਾਬ ਦਾ ਹੀ ਹਿੱਸਾ ਸੀ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਜਦੋਂ ਅਲੱਗ ਹੋਇਆ ਤਾਂ ਉਦੋਂ ਹਿਮਾਚਲ ਅਤੇ ਹਰਿਆਣਾ ਅਲੱਗ ਹੋ ਗਏ ਤੇ ਵਿਸ਼ਾਲ ਪੰਜਾਬ ਜੋ ਕਿ ਪਹਿਲਾਂ ਹੀ ਉੱਨੀ ਸੌ ਸੰਤਾਲੀ ਦੇ ਵਿੱਚ ਟੁੱਟ ਕੇ ਛੋਟਾ ਜਿਹਾ ਰਹਿ ਗਿਆ ਸੀ ਤੇ ਉਹ ਹੋਰ ਛੋਟਾ ਹੋ ਗਿਆ।
ਖਿੱਚੋ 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 ਖਿੱਚੋ।
ਸਾਹਮਣੇ ਸਕਰੀਨ ਤੇ ਦਿਸ ਰਿਹਾ ਸ਼ਹਿਰ ਕਾਂਗੜਾ, ਮੁੱਖ ਡਾਕਘਰ ਕਾਂਗੜੇ ਦਾ।
ਕਾਂਗੜਾ ਕਾਂਗੜਾ।
ਲਓ ਜੀ, ਕਾਂਗੜੇ ਤੋਂ ਚੱਲ ਪਏ ਹਾਂ ਆਪਾਂ ਅਗਲੇ ਸਫ਼ਰ ਲਈ। ਅਗਲਾ ਸਫ਼ਰ ਧਰਮਸ਼ਾਲਾ ਦਾ।
ਚੰਗਾ ਸਫਰ ਹੈ ਤੁਹਾਡਾ।
ਆਪਾਂ ਖੜ੍ਹੇ ਹਾਂ ਇਸ ਟਾਈਮ ਗੱਗਨ, ਇੱਥੇ ਹਵਾਈ ਅੱਡਾ ਵੀ ਹੈ। ਇਹ ਚੌਂਕ ਤੋਂ ਆਪਾਂ ਮੁੜਨ ਲੱਗੇ ਹਾਂ ਧਰਮਸ਼ਾਲਾ ਵੱਲ ਨੂੰ।
ਮੇਰੇ ਜਾਨਾ ਗੋੜਾ ਮੇਰਾ ਮਨ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਬੱਸ ਸਟੈਂਡ ਧਰਮਸ਼ਾਲਾ। ਇੱਥੋਂ ਆਪਾਂ ਜਾਣਾ ਮੈਕਲੋਡਗੰਜ ਤੇ ਜਿਹੜਾ ਇੱਥੇ ਝਰਨਾ ਹੈ ਇੱਕ, ਉੱਥੇ ਜਾਣਾ। ਕੀ ਨਾਮ ਆ ਉਹਦਾ, ਨਾਂ ਬਾਅਦ 'ਚ ਦੇਖਾਂਗੇ, ਚਲੋ ਉਹ ਦੇਖ ਕੇ ਆਉਂਦੇ ਪਹਿਲਾਂ। ਲਓ ਜੀ, ਆਪਾਂ ਆ ਗਏ ਹਾਂ ਧਰਮਸ਼ਾਲਾ ਤੋਂ ਮੈਕਲੌਡਗੰਜ ਤੇ ਇੱਥੇ ਆਪਾਂ ਦੇਖਣ ਚੱਲੇ ਹਾਂ ਭਾਗਸੂ ਨਾਗ ਵਾਟਰਫਾਲ। ਦੇਖਦੇ ਹਾਂ ਵੀ ਕੀ ਰੰਗ ਢੰਗ ਆ ਉੱਥੋਂ ਦੇ। ਕੱਲ੍ਹ ਦੇ ਤੁਰੇ ਹੋਏ ਆ, ਰਾਤ ਰੁਕੇ ਸੀ ਮਾਤਾ ਚਿੰਤਪੁਰਨੀ ਤੇ ਉਹ ਤੋਂ ਅੱਗੇ ਹੁਣ ਜਾ ਰਹੇ ਹਾਂ। ਹਵਾ ਤਾਂ ਠੰਡੀ ਠੰਡੀ ਆ ਰਹੀ ਹੈ, ਬਾਕੀ ਕੀ ਮਾਹੌਲ ਹੋਊਗਾ ਉਹ ਜਾ ਕੇ ਪਤਾ ਲੱਗੂਗਾ। ਪਰ ਹਾਲ ਦੀ ਘੜੀ ਤਾਂ ਠੀਕ ਹੀ ਲੱਗ ਰਿਹਾ। ਜਿੰਨਾ ਕੁ ਮੈਂ ਆਬਜ਼ਰਵ ਕਰ ਰਿਹਾ ਇੱਥੇ ਇੱਥੇ ਬੁੱਧ ਧਰਮ ਦਾ ਪ੍ਰਭਾਵ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਤੇ ਉਹ ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖੇ ਵੀ ਰਹੇ ਆ ਬੋਧੀ ਭਰਾ ਯਾਰੇ। ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਤੇ ਸਾਜੋ ਸਮਾਨ ਵੀ ਤਕਰੀਬਨ ਉਹਦੇ ਨਾਲ ਸੰਬੰਧਿਤ ਹੀ ਦਿਖ ਰਿਹਾ। ਜਗ੍ਹਾ ਵਧੀਆ ਲੱਗੀ, ਪੂਰੀ ਸ਼ਾਂਤ ਮਾਹੌਲ ਆ। ਬਾਕੀ ਜਿੱਥੇ ਆਪਣੇ ਲੋਕ ਆਏ ਨੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਤਾਂ ਕਰ ਹੀ ਦਿੰਦੇ ਆ, ਪਰ ਹੁਣ ਸਾਰਿਆਂ ਨੂੰ ਲਾਹਾ ਵੀ ਛੁੱਟੀਆਂ ਦਾ ਲਾਹਾ ਲੈ ਲਈਏ, ਇਸ ਕਰਕੇ ਆਏ ਆ। ਡੈਮੋਕ੍ਰੇਸੀ ਆ, ਕਿਸੇ ਨੂੰ ਰੋਕ ਵੀ ਨਹੀਂ ਸਕਦੇ। ਬਾਕੀ ਤੁਸੀਂ ਕੱਲ੍ਹ ਦੇਖ ਹੀ ਲਿਆ ਡੈਮੋਕ੍ਰੇਸੀ ਦਾ ਕੀ ਪ੍ਰਭਾਵ ਹੁੰਦਾ ਆ। ਜਿਹੜੇ ਸੱਤਾ ਨੂੰ ਜੱਦੀ ਪੁਸ਼ਤੀ ਸਮਝੀ ਫਿਰਦੇ ਸੀ, ਉਹ ਵੀ ਸਭ ਖੁੱਡੇ ਲਾਈਨ ਲਾਤੇ ਆ। ਇਸ ਕਰਕੇ ਬਈ ਸਾਰੇ ਆਪੋ ਆਪਣੇ ਤਰੀਕੇ ਨਾਲ ਚੱਲ ਸਕਦੇ ਆ। ਆ ਦੇਖ ਹੀ ਸਕਦੇ ਹੋ ਤੁਸੀਂ ਦੁਕਾਨਾਂ ਦੇ ਰੰਗ ਢੰਗ, ਬਾਜ਼ਾਰ। ਉਹ ਸਾਹਮਣੇ ਬਾਜ਼ਾਰ ਚੋਂ ਲੰਘ ਕੇ ਕਾਫੀ ਸੋਹਣਾ ਪਹਾੜ ਦਿਖ ਰਿਹਾ ਤੇ ਉੱਪਰ ਬੱਦਲ ਭਾਜੀ ਹੁਣੀ ਵੀ ਆਪਣੇ ਪੂਰੇ ਜੋਬਨ ਤੇ ਆ ਰਹੇ ਆ। ਲੱਗਦਾ ਵਿੱਚੇ ਭਾਜੜਾਂ ਪਾਉਣਗੇ। ਚਲੋ ਜੋ ਵੀ ਹੋਊ ਦੇਖੀ ਜਾਊ। ਕੁੱਲ ਮਿਲਾ ਕੇ ਪੰਜਾਬ ਦੀ ਗਰਮੀ ਦੇ ਵਿੱਚੋਂ ਰਾਹਤ ਲੈਣ ਲਈ ਜੋ ਵੀ ਸਟੈਪ ਲਿਆ ਸੀ, ਹਾਲ ਦੀ ਘੜੀ ਦਾ ਸੈੱਟ ਵੀ ਬੈਠਾ।
ਉਹ ਦੇਖੋ ਪਿੱਛੇ ਬੱਦਲ ਛੂੰਹਦੇ ਪਰਬਤ ਦੱਸ ਰਹੇ ਨੇ ਕਿ ਆਪਾਂ ਪਹੁੰਚੇ ਹੋਏ ਹਾਂ ਮੈਕਲੋਇਡਗੰਜ। ਮੈਕਲੋਇਡਗੰਜ ਤੇ ਕਈ ਇਹਨੂੰ ਮਕਲੌਡਗੰਜ ਵੀ ਕਹਿ ਦਿੰਦੇ ਆ। ਚਲੋ ਪੰਜਾਬੀ ਦੇ ਵਿੱਚ ਇੰਨਾ ਕੁ ਤਾਂ ਜਾਇਜ਼ ਆ। ਜੇ ਟਾਈਮ ਨੂੰ ਟਾਈਮ ਕਹਿ ਸਕਦੇ ਆ, ਟਾਇਰ ਨੂੰ ਟਾਇਰ ਕਹਿ ਸਕਦੇ ਆ, ਤਾਂ ਮੈਕਲੋਇਡਗੰਜ ਨੂੰ ਮੈਕਲੋਡਗੰਜ ਕਹਿਣਾ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਜੇ ਆਪਾਂ ਗੱਲ ਕਰੀਏ ਇਸ ਸ਼ਹਿਰ ਦੀ, ਤਾਂ ਇਹਦਾ ਨਾਮ ਅੰਗਰੇਜ਼ਾਂ ਦੇ ਸਮੇਂ ਜਿਹੜੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਸੀਗੇ ਫਰੈਂਕਲਿਨ ਮੈਕਲੋਇਡ ਗਰੇਲ, ਉਹਨਾਂ ਦੇ ਨਾਮ ਦੇ ਉੱਪਰ ਇਹ ਸ਼ਹਿਰ ਦਾ ਨਾਮ ਰੱਖਿਆ ਗਿਆ। ਜਦੋਂ ਚੀਨ ਨੇ ਤਿੱਬਤ ਉੱਤੇ ਕਬਜ਼ਾ ਕਰ ਲਿਆ ਸੀ ਤਾਂ ਤਿੱਬਤ ਤੋਂ ਜਿਹੜੇ ਉੱਜੜ ਕੇ ਆਏ, ਕਹਿਣਾ ਚੰਗਾ ਤਾਂ ਨਹੀਂ ਲੱਗਦਾ, ਪਰ ਜੋ ਵੀ ਉੱਥੋਂ ਆਏ ਬੋਧੀ, ਉਹਨਾਂ ਨੂੰ ਭਾਰਤ ਨੇ ਇੱਥੇ ਸ਼ਰਨ ਦਿੱਤੀ। ਬੋਧੀਆਂ ਦੀ ਗਿਣਤੀ ਇੱਥੇ ਜ਼ਿਆਦਾ ਹੋਣ ਕਰਕੇ ਇਸ ਸ਼ਹਿਰ ਨੂੰ ਮਿੰਨੀ ਲਹਾਸਾ ਵੀ ਕਿਹਾ ਜਾਂਦਾ, ਕਿਉਂਕਿ ਲਹਾਸਾ ਜਿਹੜੀ ਬੋਧੀਆਂ ਦੀ ਮੇਨ ਰਾਜਧਾਨੀ ਸੀ। ਤੇ ਧਰਮਸ਼ਾਲਾ ਦਾ ਹੋਣ ਕਰਕੇ ਧਰਮਸ਼ਾਲਾ ਤੇ ਲਹਾਸਾ ਦੋਵਾਂ ਨੂੰ ਮਿਲਾ ਕੇ ਇਹਨੂੰ ਕਈ ਵਾਰੀ ਧਾਸਾ ਵੀ ਕਹਿ ਦਿੰਦੇ ਆ। ਇਹ ਸੀ ਇਹ ਸ਼ਹਿਰ ਦੇ ਬਾਰੇ ਮੋਟੀ-ਮੋਟੀ ਜਾਣਕਾਰੀ। ਹੋਰ ਜਿਵੇਂ ਕੋਈ ਜਾਣਕਾਰੀ ਮਿਲਦੀ ਆ, ਆਪਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਉਦੋਂ ਤੱਕ ਆਪਾਂ ਇੱਥੇ ਕੁਦਰਤੀ ਵਰਤਾਰਿਆਂ ਦਾ ਆਨੰਦ ਮਾਣਦੇ ਆ। ਸਾਹਮਣੇ ਸਕਰੀਨ ਤੇ ਦਿਖ ਰਿਹਾ ਪ੍ਰਾਚੀਨ ਭਾਗਸੂ ਨਾਗ ਮੰਦਿਰ। ਕਿਹਾ ਜਾਂਦਾ ਵੀ ਦਵਾਪਰ ਯੁੱਗ ਦੇ ਮੱਧ ਕਾਲ ਦੇ ਵਿੱਚ ਦੈਂਤਿਆਂ ਦੇ ਰਾਜਾ ਭਾਗਸੂ ਦੀ ਰਾਜਧਾਨੀ ਸ਼੍ਰੀ ਜਮੇਰ ਦੇਸ਼ 'ਚ ਸੀ, ਤੇ ਉੱਥੇ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਲੋਕ ਦੁਖੀ ਸੀ ਤੇ ਉਹਨਾਂ ਨੇ ਭਗਵਾਨ ਸ਼ਿਵ ਦੀ ਭਗਤੀ ਕੀਤੀ ਸੀ। ਤੇ ਪਹਾੜ ਦੀ ਚੋਟੀ ਚੋਟੀ ਤੇ ਅਠਾਰਾਂ ਹਜ਼ਾਰ ਫੁੱਟ ਦੀ ਬੁਲੰਦੀ ਤੇ ਇਹ ਸਥਾਨ ਹੈ। ਤੇ ਬਾਕੀ ਦਾ ਇਤਿਹਾਸ ਫੇਰ ਆ ਕੇ ਪੜ੍ਹਦੇ ਹਾਂ। ਟੱਲੀ ਵਜਾਣੀ ਪੁੱਤ,
ਮੈਂ ਵੀ ਜਾਣੀ ਆ।
ਤੂੰ ਵੀ ਵਜਾਣੀ ਆ। ਇਹ ਆਪਾਂ ਪਹੁੰਚ ਗਏ ਆ ਮੰਦਿਰ ਦੇ ਵਿਹੜੇ ਵਿੱਚ। ਲੱਕੜ ਦੇ ਨਾਲ ਬਣਿਆ ਬਹੁਤ ਸੋਹਣਾ ਮੰਦਿਰ, ਵਿੱਚ ਭਗਵਾਨ ਸ਼ਿਵ ਦੀ ਮੂਰਤੀ, ਸ਼ਿਵ ਭਗਵਾਨ ਦਾ ਧੂਣਾ, ਤ੍ਰਿਸ਼ੂਲ, ਡਮਰੂ, ਸ਼ਿਵ ਜੀ ਦੀ ਮੂਰਤੀ। ਤੇ ਲੱਕੜ ਦੇ ਉੱਪਰ ਕਿਆ ਮੀਨਾਕਾਰੀ ਕੀਤੀ ਹੈ। ਤੇ ਇਹ ਉਹ ਮੰਦਿਰ ਦੀ ਮੌਜੂਦਾ ਇਮਾਰਤ। ਤੇ ਚਲੋ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ।
ਜੈ ਬਾਬੇ ਦੀ, ਜੈ ਬਾਬੇ ਦੀ। ਜੈ।
ਤੇ ਜਿੱਥੇ ਸ਼ਿਵ ਜੀ, ਉੱਥੇ ਨਾਲ ਨੰਦੀ ਮਹਾਰਾਜ। ਲਓ ਜੀ, ਬੋਰਡ ਇਸ਼ਾਰਾ ਕਰਦੇ ਆ ਕਿ ਆਪਾਂ ਕਿੱਧਰ ਜਾਣਾ। ਲਓ ਜੀ, ਸੁਣਨ ਚ ਆਇਆ ਵੀ ਅੱਧਾ ਕਿਲੋਮੀਟਰ ਰਹਿ ਗਿਆ। ਜਿੱਥੇ ਇੱਕ ਕਿਲੋਮੀਟਰ ਲੰਘਿਆ ਤਾਂ ਅੱਧਾ ਕਿਹੜਾ ਦਾ। ਇਹੋ ਜਿਹੇ ਨਜ਼ਾਰਿਆਂ ਦੇ ਵਿੱਚ ਤਾਂ ਵੈਸੇ ਹੀ ਬੰਦਾ ਤੁਰਿਆ ਫਿਰਦਾ ਰਹੇ। ਵਾਹ, ਇੱਥੋਂ ਪੌੜੀਆਂ ਨਹੀਂ ਨਹੀਂ ਅੱਗੇ ਫੇਰ ਠੀਕ ਹੈ, ਰੈਂਪ ਬਣਿਆ ਹੋਇਆ। ਉਹ ਸਾਹਮਣੇ ਲੋਕ ਜਾ ਰਹੇ ਨੇ ਜਿੱਧਰ, ਉਹ ਦਿਖ ਰਿਹਾ ਝਰਨਾ।
ਪਾਪਾ ਝਰਨੇ ਦੇ ਕੋਲ ਜਾਣਾ ਡੈਡੀ।
ਹਾਂ, ਦੂਰੋਂ ਤਾਂ ਠੀਕ ਠਾਕ ਜਿਹਾ ਲੱਗਦਾ, ਬਾਕੀ ਨੇੜੇ ਜਾ ਕੇ ਪਤਾ ਲੱਗੂ। ਇਹ ਲਈ ਆਪਾਂ ਪਹੁੰਚ ਗਏ ਭਾਗਸੂ ਨਾਗ ਵਾਟਰਫਾਲ। ਸੋਚਿਆ ਸੀ ਨਹਾਵਾਂਗੇ, ਪਰ ਉਹ ਪਹਿਲਾਂ ਹੀ ਲਿਖ ਕੇ ਲਾਇਆ ਹੈ, यहाँ पर नहाना सख्त मना है, आगे पानी गहरा है, जहाँ हर साल डूबने से कई मौतें हो चुकी है। ਤਾਂ ਫਿਰ ਸਿਆਣਪ ਤਾਂ ਇਹਦੇ ਵਿੱਚ ਹੀ ਹੈ ਕਿ ਨਾ ਕੋਈ ਪੰਗਾ ਲਿਆ ਜਾਵੇ। ਲਓ ਜੀ, ਭਾਗਸੂ ਵਾਟਰਫਾਲ ਤੇ ਕਰਕੇ ਰੌਣਕ ਮੇਲਾ ਚੱਲੇ ਆ ਵਾਪਸ।
ਹੁਣ ਚੱਲੇ ਅਸੀਂ ਸਵਿਮਿੰਗ ਪੂਲ, ਚੱਲੇ ਅਸੀਂ ਸਵਿਮਿੰਗ।
ਉਹ ਪਿੱਛੇ ਪਹਾੜ ਤੇ ਉਹ ਪਿੱਛੇ ਦਿਖ ਰਿਹਾ ਵਾਟਰਫਾਲ। ਵਾਟਰਫਾਲ
ਬਹੁਤ ਵਧੀਆ ਠੰਡਾ ਬਹੁਤ ਪਾਣੀ ਸੀ। ਹਲੇ ਤਾਂ ਅਸੀਂ ਸਵਿਮਿੰਗ ਪੂਲ ਚ ਵੀ ਨਹਾਉਣਾ।
ਲਓ ਜੀ, ਇੱਥੇ ਮੈਕਲੋਡਗੰਜ ਚ ਤਾਂ ਆ ਗਿਆ ਮੀਂਹ। ਮੀਂਹ ਦੇ ਨਾਲ ਗੜੇ ਵੀ ਚੰਗੇ ਭਾਰੀ ਪਏ ਆ ਤੇ ਉਹ ਭਾਰੀ ਲੋਕਾਂ ਦੇ ਉੱਪਰ ਵੀ ਪਏ ਆ। ਆਹ ਜਾਮ ਜੂਮ ਕਾਫੀ ਲੱਗਿਆ ਪਿਆ, ਬੱਸ ਕੋਈ ਆਉਂਦੀ ਨਹੀਂ ਦੀਦੀ, ਲੋਕ ਫਸੇ ਖੜੇ ਆ ਵਿਚਾਰੇ ਜਿਨ੍ਹਾਂ ਨੇ ਥੱਲੇ ਧਰਮਸ਼ਾਲਾ ਜਾਣਾ।
ਆਏ ਦੀਦੀ, ਦੇਖ ਲਾ, ਫਿਰ ਚੱਲ ਜਾਣੀ। ਓਹੋ,
ਉੱਪਰ ਨੂੰ ਚੱਕ, ਉੱਪਰ ਨੂੰ। ਯਾਰ,
ਅੱਜ ਨੂੰ ਭਾਜੀ ਇੰਜ ਨਾ
ਇਹ ਤਾਕੀ ਦੇ ਨੇੜੇ ਰੱਖ,
ਹਟ ਜਾ, ਡਿੱਗ ਨਾ ਜਾਵੇ ਕਹਿੰਦਾ।
ਕੈਮਰੇ ਦੇ ਵਿੱਚ ਹੀ ਦੇਖਣ ਦੀ ਕੋਸ਼ਿਸ਼ ਕਰੀ ਜਾਂਦੀ ਕੈਮਰੇ ਦੇ।
ਦੇਖਦੇ ਬਾਹਰੋਂ ਰਹਿੰਦੇ ਆ ਤੇ ਤੇਰਾ ਫਰੇਮ ਆਉਂਦਾ। ਹੋਰ ਗੱਲਾਂ ਦੀਆਂ ਗੱਲਾਂ, ਮੀਂਹ ਪੈਣ ਤੋਂ ਬਾਅਦ ਵਾਹ, ਕਿਆ ਸੋਹਣਾ ਦ੍ਰਿਸ਼ ਦਿਖ ਰਿਹਾ।
ਯਾਰ ਨਜ਼ਾਰਾ ਇਸ
ਧੂੜ ਮਿੱਟੀ ਦੇ ਭਰੇ ਸਾਰੇ ਦਰਖਤ ਐਨ ਨਵੇਂ ਨਕੋਰ ਨਿਕਲੇ ਪਏ ਆ।
ਬੜ ਚ ਪਹਾੜ
ਤੇ ਆ ਬੱਸ ਅੱਡੇ ਦੇ ਉੱਪਰ ਪਾਣੀ,
ਬਾਦਲ ਬੜੇ।
ਚਿੜੀਆਂ। ਧਰਮਸ਼ਾਲਾ ਬੱਸ ਸਟੈਂਡ ਤੇ ਕਿੱਦਾਂ ਆਹ ਤਾਰ ਮਲ ਕੇ ਬੈਠੇ। ਆ ਜਾ ਆ ਜਾ, ਬਹਿ ਜਾ ਬਹਿ ਜਾ, ਤੂੰ ਵੀ ਪਈ ਬਹਿ ਜਾ।